ਵਿਆਹ ਦੇ ਦਿਨਾਂ ਦੇ ਵਿੱਚ ਆ ਦਿਨ ਬੜਾ ਘੈਂਟ ਹੁੰਦਾ ਹੈ ਤੇ ਬੜਾ ਰੌਣਕੀ ਹੁੰਦਾ ਤੇ ਮਾਝੇ ਵਾਲਿਆਂ ਦੇ ਘਰੇ ਤੇ ਵਾਕਿਆ ਯਾਦਾਂ ਦਾ ਬੜਾ ਖਾਸ ਹੁੰਦਾ ਕੰਮ ਕਰੀ ਜਾਈਦੇ ਆ ਤੇ ਘੜੀ ਤੋਂ ਬਾਅਦ ਹਲਵਾਈ ਕੋ ਗੇੜੀ ਮਾਰਨ ਆ ਜਾਂਦੇ ਘਰ ਦੇ ਵੀ ਕੰਮ ਕਿੱਥੋਂ ਕਿ ਤੱਕ ਪਹੁੰਚਾਂ ਨਾਲ ਸਵਾਦ ਵੇਖ ਜਾਂਦੇ ਨੇ ਲਓ ਜੀ ਹਲਵਾਈ ਲੱਗ ਗਏ ਅੱਜ ਘਰੇ ਬੂੰਦੀ ਨੂੰ ਮਾਈਕ ਰਹਿਣ ਦੇ ਇਦਾਂ ਹੀ ਕਰ ਦੇਣੀ ਆ ਵੇਖਣ ਵਾਲਿਓ ਮਾਫ ਕਰਿਓ ਕਿਉਂਕਿ ਕੰਮ ਬੜੇ ਘਰ 'ਚ ਜੇ ਮੈਂ ਮਾਈਕ ਦੇ ਚੱਕਰਾਂ 'ਚ ਪੈ ਗਈ ਤੇ ਕਰਦੇ ਆ ਮੈਨੂੰ ਗਾਲ੍ਹਾਂ ਵੀ ਕੱਢਣੀਆਂ ਵੀ ਤੂੰ ਕਿਹੜੇ ਕੰਮ 'ਚ ਪੈ ਗਈ ਮੈਂ ਥੋੜੀ ਜੀ ਮੈਮਰੀ ਰਿਕਾਰਡ ਕਰ ਰਹੀ ਐ ਇਹ ਨਿਕਲ ਰਹੀ ਐ ਜੀ ਸਾਡੇ ਮਾਝੇ ਵਾਲੇ ਪਾਸੇ ਦੇਸੀ ਬੁੰਦੀ ਥੋੜੀ ਜੀ ਮੋਟੀ ਨਿਕਲ ਰਹੀ ਸੀ ਹੁਣ ਬਰੀਕ ਦਾ ਆਊਗਾ ਪੂਰ ਹਨਾ ਵੀਰ ਪੂਰੀ ਕਹਿੰਦੇ ਹੁੰਦੇ ਆ ਹਾਂ ਮਨ ਵੀਰ ਬੁੰਦੀ ਦਾ ਪੂਰ ਹੁੰਦਾ ਆ ਅਗਲਾ ਪੂਰ ਹੋਣਾ ਨਾ ਹਾਂ ਪੂਰਾ ਨਾ ਸਿਆ ਬਾਤ ਆ ਮਟੀਰੀਅਲ ਖੋਲਿਆ ਆ ਚਾਣੀ कनेडा तो वाले ज्यादा वाली ऑडियंस भी है वाह क्या बात है क्या बात है ਆਜੋ ਵੀ ਜਿੰਨੇ ਜਿੰਨੇ ਗੁੰਦੀ ਖਾਣੀ ਆ ਇਹ ਬਲਾਗ ਬੜੀ ਲੇਟ ਪੈਣਾ ਤੁਸੀਂ ਮੇਰੇ ਤੋਂ ਦੋ ਮੰਗਣੀ ਆਨੇ ਚਿਰ ਨੂੰ ਤਖਾਖੂਗੇ ਭਾਂਡੇ ਸਾਹਵੇਂ ਰਹਿਣੇ ਆ ਵਾਹ ਕਿੰਨੇ ਟੇਟੇ ਪਾਏ ਨੇ ਹੋਰ ਨੈਟ ਦੇ ਘਰ ਨੂੰ ਬਣਾਉਣੀ ਆ ਓਏ ਹਾਂ ਉਹਨੂੰ ਵੇਖ ਲਿਆ ਕੇ ਪਾਈ ਦੇਖੀ ਨਾ ਲਓ ਜੀ ਮੈਂ ਫੋਨ ਕਿੱਧਰ ਹਾਂ YouTube ਤਾਂ ਦੇਖੀਏ Facebook ਤਾਂ ਦੇਖੀਏ Facebook Facebook ਦੀਆਂ ਝਾਂਦਾ ਚੜਦੀਆਂ ਆ ਜਿੰਨੂੰ ਮੇਰੇ ਮੰਨੇ ਵੀਰ ਦੀ ਗੁੰਦੀ ਪਸੰਦ ਆਈ ਆ फटाफट ਵੀਡੀਓ ਕਰਨੀ ਸ਼ੇਅਰ ਘੱਟੋ ਘੱਟ ਲੱਖ ਲੱਖ ਵਿਊ ਹੋਣੇ ਚਾਹੀਦੇ ਐਸ ਵੀਡੀਓ ਨੂੰ 1 ਲੱਖ ਤਦੋਂ ਜਿਹੜਾ ਕਰਕੇ ਤੂੰ ਸੁਮੈ ਸ਼ੇਅਰ ਕੀਤੀ ਉਹਨੂੰ ਬੂੰਦੀ ਮਿਲੂਗੀ ਪਰ ਮੈਂ ਦੇਣ ਨਹੀਂ ਆਣੀ ਕਰੇ ਕਰੇਗਾ ਨਾਣਾ ਪਊਗਾ ਵਾਹ ਆ ਸਾਰਾ ਕੁਝ ਮਿਸ ਕਰਤਾ ਸੀ ਵੀਰ ਹੁਣ ਲੋਕ ਬੜੀ ਬਣਾਈ ਲੈ ਆਉਂਦੇ ਬਸ ਬਾਜ਼ਾਰਾਂ ਚੋਂ ਪਰ ਇਸ ਦੀ ਰੌਣਕ 게 ਦਾ ਸਵਾਦ ਆਪਣਾ ਹੀ ਅਲੱਗ ਹੀ ਆ ਜਿਹੜਾ ਤੂੰ ਮੈਨੂੰ ਫੋਲੋ ਕਰ ਦਿੰਦਾ ਤੇ ਤੇਰੀ ਪੇਟੀ ਆਉਣੀ ਦੀ ਤੂੰ ਨਹੀਂ ਦਿਖਣਾ ਵੀਡੀਓ ਚ ਤੇਰਾ ਨਹੀਂ ਮੂੰਹ ਦਿਖਦਾ ਨਹੀਂ ਨਹੀਂ ਮੈਂ ਆ ਜਾਣਾ ਵੀ ਆ ਮੈਨੂੰ ਲਈ ਜਾਏ ਨੇ ਆ ਤੈਨੂੰ ਵੀ ਜਾਣੇ ਇਹ ਬਣਾ ਰਿਹਾ ਸ਼ੱਕਰ ਪਾਰੇ ਇੱਕ ਹੀ ਹੋਣ ਵਟਦਾ ਐ ਹੁਣ ਇਹਨੇ ਪ੍ਰੋਫੈਸ਼ਨਲ ਕੰਮ ਕਰਨਾ ਇਹਨੂੰ ਪਤਾ ਮੇਰੀ ਵੀਡੀਓ ਚੱਲ ਜਾਵੇ ਬੂੰਦੀ ਬਣ ਕੇ ਰੈਡੀ ਆ ਨੀਚੇ ਗੋੜ ਵਾਲੇ ਸ਼ੱਕਰਪਾਰੇ ਖੰਡ ਵਾਲੇ ਸ਼ੱਕਰਪਾਰੇ ਤੇ ਲੂਣ ਵਾਲੀਆਂ ਮਠੀਆਂ ਪਈਆਂ ਨੇ ਟੱਬਾਂ ਦੇ ਵਿੱਚ ਤੇ ਇਹ ਦਿਨ ਜਾਂ ਇਹ ਕੰਮ ਜਿਹੜਾ ਬੂੰਦੀ ਨੂੰ ਸਾਂਭਣ ਵਾਲਾ ਨਾ ਇਹ ਵੀ ਬੜਾ ਔਖਾ ਤੇ ਖਾਸ ਹੁੰਦਾ ਆ ਕਿਉਂਕਿ ਬੂੰਦੀ ਦੇ ਨਿਕਲ ਜਾਂਦੀ ਆ ਫਿਰ ਹੁੰਦਾ ਵੀ ਹੁਣ ਖਲਾਰਾ ਜੇ ਨਾ ਪਿਆ ਰਵੇ ਤੇ ਜਲਦੀ ਜਲਦੀ ਸਾਂਭਿਆ ਜਾਵੇ ਸੋ ਅਸੀਂ ਪਿੰਡ ਦੇ ਵਿੱਚ ਸਾਰੇ ਚ ਕਾਰਡ ਭੇਜੇ ਤੇ ਕਾਰਡਾਂ ਦੇ ਨਾਲ ਅਸੀਂ ਲਿਫਾਫਿਆਂ ਚ ਪਾ ਕੇ ਬੂੰਦੀ ਦਿੱਤੀ ਕੋਈ ਡੱਬੇ ਦੇ ਦਿੰਦਾ ਵਾ ਕੋਈ ਕੁਝ ਵੀ ਨਹੀਂ ਦਿੰਦਾ ਕੱਲੇ ਕਾਰਡ ਦੇ ਦਿੰਦੇ ਨੇ ਕਈ ਲਾਗੀ ਗਿਆ ਤਾ ਸਨਾਖ ਲਾ ਦਿੰਦੇ ਆ ਪਰ ਆਪਾਂ ਸਾਰਿਆਂ ਨੂੰ ਕਾਡਾਂ ਦੇ ਨਾਲ ਜਿੰਨੇ ਵੀ ਹਿੱਸੇ ਆਉਂਦੀ ਵੰਡੇ ਆਉਂਦੀ ਸੀਗੀ ਬਾਜੀ ਦੇ ਵਜੋਂ ਮੋਹ ਮਠਿਆ ਕਰਨ ਦੇ ਲਈ ਆਪਾਂ ਬੁੰਦੀ ਭੇਜੀ ਸੀਗੀ ਤੇ ਸਾਰਿਆਂ ਨੇ ਹੱਥੋ ਹੱਤੀ ਬੁੰਦੀ ਵਾਲੇ ਲਫਾਫੇ ਭਰੇ ਤੇ ਇਹ ਬੁੰਦੀ ਦਾ ਪਹਿਲਾ ਦਿਨ ਸੀਗਾ ਤੇ ਇਸ ਤੋਂ ਬਾਅਦ ਦੇ ਵਿੱਚ ਦੋ ਵਾਰੀ ਹੋਰ ਬੁੰਦੀ ਨਿਗਲੀ ਤੇ ਘਰ ਦੇ ਵਿੱਚ ਹਲਵਾਈ ਲੱਗੇ ਅੱਗੇ ਜਾ ਕੇ ਵੀਡੀਓ 'ਚ ਮੈਨੂੰ ਪਤਾ ਲੱਗੂਗਾ ਵੀ ਉਹ ਮੈ ਰਿਕਾਰਡ ਕੀਤੇਗੇ ਨਹੀਂ ਮੋਟੇ ਦੇ ਮੋਟੇ ਦੀ ਆਪਸਾਂ ਨੂੰ ਸੁੱਖਾ ਗਏ ਚਾਹਤ